ਜੀ, ਇਹ ਹੈਗਾ ਸਾਡਾ Kartik ਤੇ ਅਸੀਂ ਚੱਲੇ ਹਾਂ ਦੁਕਾਨ ਤੇ। ਵੇਖ, ਇਹਦਾ ਕੋਟ ਕਾਟ ਪਾ ਕੇ ਪੂਰਾ ਰੈਡੀ ਕਰ ਰੱਖਿਆ ਹੈ, ਹਨਾ Kartik? ਚਲੋ ਜੀ, ਆਪਾਂ ਚੱਲਦੇ ਹਾਂ। ਤੇ ਆਹ ਸਾਡੇ ਗੱਦੇ ਕੱਢ ਕੇ ਰੱਖ ਰੱਖਿਆ ਬਾਹਰ। ਉਧਰ ਮੰਮੀ ਲੱਭੀ ਗਈ ਨਾ, ਲੱਗੀ ਵੀ ਕੱਪੜੇ ਧੋਣ। ਤੇ ਇਧਰ ਸਾਡਾ ਬਾਹਰ ਖੋਲੋ। ਤੇ ਆ ਗਿਆ ਆਪਣਾ ਬਾਈਕ। ਚਾਰ ਚੁਫੇਰੇ ਤਾਂ ਹੈ ਹੀ ਨਹੀਂ ਕੋਈ, ਖਾਲੀ ਖਾਲੀ ਜਗ੍ਹਾ। ਤੇ ਆਪਾਂ ਚੱਲਦੇ ਹਾਂ। Kartik ਨੂੰ ਬਹਾਉਣਾ ਆਪਾਂ ਬਾਈਕ ਤੇ, ਤੇ Kartik ਨੂੰ ਬਹਾ ਤਾ ਆਪਾਂ ਬਾਈਕ ਤੇ। ਇਹਦੇ ਨਾਲ ਹੀ ਆਪਾਂ ਜਾਣਾ ਦੁਕਾਨ ਤੇ ਜਾ ਕੇ। ਲੇਟ ਹੀ ਜਾਂਦਾ ਬਾਈਕ ਤੇ ਬਹਿ ਕੇ। ਇਹ ਚੱਲ, ਉਹ ਬਹਿ ਗਿਆ। ਚੱਲਦੇ ਹਾਂ ਹੁਣ ਆਪਾਂ। ਸਾਹਿਬ ਇੱਧਰ ਆ। ਅੱਗੇ ਜਾਂਦੇ ਟਰੈਕਟਰ ਗਰਦਾ ਉਠਾਉਂਦੇ, ਉਹ ਜਾਂਦੇ ਤੇ ਅਸੀਂ ਬੈਠੇ ਹਾਂ ਇੱਕ ਬਾਈਕ ਤੇ। ਤੇ ਆਹ ਸਾਡੇ ਵਾਟਰ ਵਰਕਸ ਪਿੰਡ ਦਾ ਝੋਨਾ ਜੇ ਖੜਾ ਗਾ, ਵੱਢੀ ਜਾਂਦੇ ਆ। ਤੇ ਇਹ ਕਹੀ ਜਾਂਦਾ ਹੂੰ ਹੂੰ। ਤੇ ਅਸੀਂ ਦੋਨੇ ਜਾ ਰਹੇ ਹਾਂ। Kartik ਇੱਧਰ ਆ। ਇਹ ਸਾਡਾ Kartik ਹੈ ਤੇ ਆਪਾਂ ਜਾ ਰਹੇ ਹਾਂ। ਤੇ ਇੱਧਰ ਛੱਪੜ ਕੇਲੀਆਂ ਵਾਲਾ, ਪਾਥੀਆਂ ਵਾਧੂ ਪਈਆਂ। ਤੇ ਆਪਾਂ ਆ ਗਏ ਦੁਕਾਨ ਤੇ। ਇਹ ਦਿਖਦਾ ਨਹੀਂ ਪਿਆ ਹੈਗਾ। ਆ ਗਏ ਦਸ਼ਮੇਸ਼ ਕਰਿਆਨਾ ਸਟੋਰ। ਤੇ ਦੁਕਾਨ ਤੇ। ਤੇ ਸਾਡੇ ਦੁਕਾਨਦਾਰ ਦੇ ਪਹਿਲੀ ਫਸਟ ਵੀਡੀਓ। ਬੈਠਾ ਹੈ ਆਰਾਮਦਾਰ ਨਾਲ ਬੈਠਾ, ਮੱਖੀਆਂ ਮਾਰੀ ਜਾਂਦਾ ਬੈਠਾ ਨਾ। ਚੱਲ ਕੋਈ ਨਹੀਂ। ਤੇ ਪੇੜ ਪੌਦੇ ਰੱਖੇ ਬਾਈ ਨੇ ਵਧੀਆ ਸੋਹਣੇ ਸੋਹਣੇ। ਲੈ ਵੀ ਹੁਣ ਸਾਨੂੰ ਚੀਜ਼ ਦੇ ਦੇ। Kartik, ਕੀ ਖਾਣਾ ਬਾਈ? ਵਾਹ, ਇਹ ਨਹੀਂ ਪਤਾ। ਅਸੀਂ ਆ ਗਏ ਚੀਜ਼ ਲੈ ਕੇ ਘਰੇ ਵਾਪਸ ਤੇ ਆਪਾਂ ਮੁੜ ਗਏ ਘਰ ਵਾਲਾ ਮੋੜ। ਅੱਜ ਬੱਚੇ ਗਏ ਸਾਰੇ ਸਕੂਲ, ਤਾਂ ਕਰਕੇ ਗਲੀ ਹੈਗੀ ਖਾਲੀ ਖਾਲੀ। ਘਰੇ ਬਾਹਰ ਘੁੰਮ ਫਿਰ ਕੇ ਮੰਜਾ ਉੱਧਰ ਲਾ ਰੱਖਿਆ, ਪੌੜੀਆਂ ਨਾ ਚੜ੍ਹੇ Kartik ਕਿਤੇ, ਗੱਦੇ ਸਾਡੇ ਬਾਹਰ ਹੈ। ਉਹ ਸਾਡਾ Kartik ਖੇਡੀ ਜਾਂਦਾ ਉੱਥੇ, ਉੱਥੇ ਖੇਡੀ ਜਾਂਦਾ। ਤੇ ਆ ਗਈ ਸਾਡੀ ਮੋਟੋ, ਇਹ ਪਤਾ ਨਹੀਂ ਕੀ ਕੁਛ ਲਈ ਫਿਰਦੀ। ਹਾਂ, ਅੱਛਾ, ਕੈਸਟਾਂ, ਠੀਕ ਹੈ।
ਇੱਕ ਐਵੇਂ ਹੀ ਹੈ ਮੈਨੂੰ ਲੱਗਦਾ ਹਨਾ।
ਹਾਂ, DVD ਦਾ ਵਿਆਹ ਦੀ ਮੂਵੀ ਸੈੱਟ ਕਰਨੀ ਹੈ। ਤੇ ਜੇ ਪੈਨ ਡਰਾਈਵ ਤਾਂ ਨਹੀਂ ਬਣਾਊਂ ਕਾਹਦੀ ਮੈਂ?
ਉਹਨਾਂ ਨੂੰ ਕਹਿ ਦਿਓ ਸਾਨੂੰ।
ਹੈ ਕੁੜੀ, ਇਹ 'ਚ ਪੈਨ ਡਰਾਈਵ ਤਾਂ ਨਹੀਂ, ਪੈਨ ਡਰਾਈਵ ਚ ਮੈਂ ਕਿਹੜੀ ਚ ਪਾਵਾਂ? ਤੇ ਆ ਚਰਨੋ ਬੈਠੀ ਹੈ ਸਾਡੀ। ਤੇ ਆਹ ਸਾਡਾ ਬਾਈਕ ਹੁਣ ਬਚਾਉਣੇ ਜਾਣਾ ਹੈਗਾ। ਇੱਧਰ ਵੀ ਇਹਨਾਂ ਨਾਲ ਗੱਲਾਂ ਮਾਰ ਲਗੇ। ਬਈ, ਇਹ ਪੈਨ ਡਰਾਈਵ ਦੇਵੋਗੇ ਤਾਂ ਫੇਰ ਹੀ ਹੈ। ਆਹ ਸਾਡਾ ਕੱਟਾ ਬੈਠਾ ਤੇ ਉਹ ਸਾਡਾ ਪਾਵਾ।
ਤੂੰ ਕੇਰਾਂ ਪਾ ਦੀਂ ਫਿਰ।
ਕਾਹ ਚ ਪਾਊਂਗਾ?
ਪੈਨ ਡਰਾਈਵ ਫਿਰ ਤੂੰ
ਆਪਦੇ ਕੋਲੋਂ ਪਾ ਦੀਂ। ਤੇਰੇ ਕੋਲੇ ਹੋਊਗੀ ਦਵਾਈ ਕੰਮ।
ਪੈਨ ਡਰਾਈਵ ਨਹੀਂ ਹੁੰਦੀ ਮੇਰੇ ਕੋਲੇ, ਮੈਂ ਕੰਪਿਊਟਰ 'ਚ ਪਾ ਲੂੰਗਾ ਇਹਨੂੰ। ਪੈਨ ਡਰਾਈਵ ਦੇ ਦੇ, ਮੈਂ ਉਹ 'ਚ ਪਾ ਦੂੰਗਾ।
ਪੈਨ ਡਰਾਈਵ ਸਾਡੇ ਕੋਲੇ ਕਿੱਥੇ ਆ, ਤੂੰ ਲੈ ਲਈ। ਕਿੰਨੇ ਦੀ ਆਊਗੀ?
ਇਹ ਤਾਂ ਵੀ ਪਤਾ ਲੱਗ ਕਿੰਨੇ GB ਓਨੇ ਜੀ ਪਤਾ ਲੱਗੂਗਾ। ਹਾਂ ਪਾਵੇ, ਤੂੰ ਕਰਦਾ ਆ ਪਾਵਾ, ਸਕੂਲ ਨਹੀਂ ਗਿਆ ਤੂੰ ਓਏ? ਹੈਂ? ਸਕੂਲ ਨਹੀਂ ਗਿਆ? ਬਸ ਚੁੱਪ ਕਰਕੇ ਖੜਾ। ਚਲੋ ਜੀ, ਹੁਣ
ਤੂੰ ਪਹਿਲਾਂ ਬੰਦ ਕਰ।
ਅਸੀਂ ਜਾਂਦੇ ਹਾਂ ਡੱਬਵਾਲੀ ਬਈ।
ਜਿਹੜੀ ਆ ਭਾਬੀ ਦੂਰ ਸਾਰੀ ਤੇ ਬਾਹਰ ਅੱਗੇ ਆ ਗਈ ਮਿੱਟੀ ਵਾਂਡੀ ਨੇ ਸਟਾਈ ਹੈ। ਤੇ ਸਾਡੇ Kartik ਨੂੰ ਮੈਨੂੰ ਲੱਗਦਾ ਜਵਾਕਾਂ ਨੂੰ ਵੱਜ ਗਈ ਮੌਜ ਇੱਥੇ। ਆਈਡੀਆ ਵੈਸੇ ਮਾੜਾ ਨਹੀਂ ਗਾ, ਹਨਾ Kartik? ਓਏ, ਕਿੱਧਰ ਚੱਲਿਆ ਹੈਂ? ਮੈਂ ਤੇਰੇ ਮਗਰ ਮਗਰ ਆ Kartik, ਤੂੰ ਮੇਰੇ ਅੱਗੇ ਅੱਗੇ ਹੈਂ। ਓਏ Kartik ਬੁਆਏ, ਚੱਲ Kartik ਬੁਆਏ ਦੂਰ ਗਿਆ, ਆਪਾਂ ਉਧਰ ਨੂੰ ਚੱਲਦੇ ਹਾਂ, ਆਪਾਂ ਚੱਲਦੇ ਘਰੇ ਹੁਣ। ਤੇ ਆ ਸਾਡਾ, ਯਾਨੀ ਕਿ ਮੇਰਾ ਫਾਦਰ ਸਾਹਿਬ, ਤੇ ਆ ਸਾਡੇ ਮੁਰਗੇ ਵੀ ਨਾਲ, ਉਹ ਥੋੜੇ ਜਿਹੇ ਇਕੱਠੇ ਹੋਏ ਬੈਠੇ ਤਾਂ ਯੂਨੀਅਨ ਬਣਾਈ ਬੈਠੇ ਅੱਜ ਤਾਂ ਆਪਣੀ। ਤੇ ਆਪਾਂ ਆ ਗਏ ਘਰ। ਆ ਮੋਟਰ ਦੇ ਫੁੱਲ ਬੂਟੀਆਂ ਆ ਸਾਡੀ ਕਿਰਨਾਂ ਨੇ ਮਿੱਟੀ ਮੁੱਟੀ ਛਿੜਕ ਕੇ ਵਧੀਆ ਸਾਫ ਸੁਥਰਾ ਕੰਮ ਕੀਤਾ ਹੈ। ਤੇ ਇੱਧਰ ਆ ਵੇਖ, ਆ ਸਾਡੀ ਪਰਲੋ ਆ। ਹੁਣ ਬੋਲ, ਤੂੰ ਕੀ ਕਹਿੰਦੀ ਸੀਗੀ? ਡਰਾਵੇ ਦਿੰਦੀ ਆ।
ਪੈਣਗੇ ਛਿੱਤਰ, ਛਿੱਤਰ। ਤੇ ਚੱਪਲਾਂ ਮਾਰੂੰਗੀ ਤੇਰੇ ਮੂੰਹ ਤੇ।
ਅੱਛਾ।
ਹਾਂ।
ਬੇਇੱਜ਼ਤੀ ਕਰੀਏ ਦੇ ਚ ਵਲੋਗ ਪਾਉਂਗਾ, ਸ਼ਰਮ ਆਉਂਦੀ ਤੈਨੂੰ।
ਉਰਾਂ ਹੋ ਫਿਰ, ਛਾਪਾਂ ਤੇਰਾ ਮੂੰਹ।
ਉਹ ਸਾਡੀ ਕਿਰਨ ਹੈ ਤੇ ਉਹ ਸਾਡੀ ਗਾਚਣੀ ਹੈ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਆ ਘਰੇ ਮੋਟਰ ਨੂੰ ਲੈਣ। ਆ ਇੱਧਰ ਕੋਈ ਹੈ ਨਹੀਂਗਾ, ਸਾਡੀ ਸਬਜ਼ੀ ਲੱਗੀ ਪਈ ਆ।
ਫਿਰ ਚੈਨੇ ਰਹਿ ਜੂ।
ਹਾਂ, ਜਾਨਾ ਮੈਂ ਘਰੇ। Okay, bye bye. ਤੇ ਆ ਪਾਣੀ ਪੂਣੀ ਵਧੀਆ ਛਿੜਕਿਆ ਤੇ ਆਪਣਾ ਬਾਈਕ ਚੱਲ ਜਾ ਹੁਣ ਕਰਦਾ ਸਿੱਧਾ। ਇੱਕ ਆ ਇੱਧਰ ਭਜਾਈ ਤੁਰਿਆ ਆਉਂਦਾ ਗਾ, ਤੇਜ਼ ਆ ਜਾਂਦਾ ਆ। ਆ ਗਿਆ ਨਾ, ਹੁਣ ਆਪਾਂ ਚੱਲਦੇ ਘਰੇ। ਆਪਾਂ ਜਾਈ ਜਾਂਦੇ ਹਾਂ ਘਰੇ। ਤੇ ਇੱਧਰ ਗਰਾਊਂਡ ਬਣੀ ਜਾਂਦਾ ਹੈ, JCB ਲੱਗੀ ਪਈ ਹੈ ਨੀਂਹ ਪੱਟਣ। ਤੇ ਕੰਡਾ ਹੈਗਾ, ਸੂਰਜ ਅਸਤ ਹੋਣ ਦਾ ਟਾਈਮ ਹੈਗਾ ਤੇ ਆਪਾਂ ਚੱਲਦੇ ਹਾਂ ਘਰੇ। ਤੇ JCB ਆਪਣਾ ਕੰਮ ਕਰੀ ਜਾਂਦੀ ਹੈਗੀ। ਆਪਾਂ ਆ ਗਏ ਇੱਧਰ ਘਰੇ ਫਿਰ ਦੂਰ ਯਾਰ। ਤੇ ਇੱਧਰ ਆ, ਇਕੱਠੇ ਇਕੱਠੇ ਹੋ ਕੇ ਕਰਦੇ ਧੂੰਆਂ। ਵੇਖ, ਆ ਕਰੀ ਬੈਠੇ ਇਕੱਠ। ਹਾਂ।
ਬਣ ਗਿਆ ਸਾਡਾ ਮੁੰਡਾ ਤਾਂ।
ਓਹੋ, ਆ ਸਾਡੀ ਇੱਧਰ ਸਬਜ਼ੀ ਵੀ ਲੱਗੀ ਹੋਈ ਹੈ, ਸੱਚ ਭੁੱਲ ਹੀ ਗਿਆ ਤੁਹਾਨੂੰ ਦੱਸਾਂ। ਆ ਸਰੋਂ ਲਾਈ ਸੀ, ਕੀ ਪਤਾ ਕਿਹੜੇ ਸੰਨ 'ਚ ਹੋਈ ਐ। ਮੂਲੀਆਂ, ਪਾਲਕ ਤੇ ਆ ਕੀ ਸੀਗਾ, ਪਤਾ ਨਹੀਂ, ਭੁੱਲ ਗਿਆ। ਚਲੋ ਕੋਈ ਨਹੀਂ, ਧੂੰਆਂ ਹੀ ਧੂੰਆਂ ਆਈ ਜਾਂਦਾ।